ਓ ਹੈਲੋ ਮੰਮਾ, ਸਤਿ ਸ਼੍ਰੀ ਅਕਾਲ।
ਆ ਗਈ।
ਕਦੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ, ਘੰਟਾ ਕੁ ਹੋ ਗਿਆ ਆ ਨੂੰ।
ਓਕੇ ਓਕੇ, ਹੋਰ ਠੀਕ ਹੋ?
ਬਸ ਠੀਕ ਆ। ਰੋਟੀ?
ਹਾਂ, ਤਿੰਨ ਫੁਲਕੇ ਬਣਾ ਲਿਓ ਮੇਰੇ।
ਹਾਂ, ਤੇ ਸਬਜ਼ੀ?
ਸਬਜੀ ਮੰਮਾ ਜਿਹੜੀ ਤੁਹਾਡਾ ਦਿਲ ਕਰੇ ਤੁਸੀਂ ਉਹ ਬਣਾਇਓ। ਤੁਸੀਂ ਫਿਕਰ ਨਹੀਂ ਕਰਨੀ ਹੈ ਨਾ, ਇੱਥੇ ਇਸ ਘਰ 'ਚ ਨਾ ਇਹ ਤੁਹਾਡਾ ਘਰ ਆ ਮੰਮਾ, ਜਿਹੜੀ ਸਬਜੀ ਖਾਣ ਨੂੰ ਦਿਲ ਕਰਨਾ ਤੁਸੀਂ ਉਦੋਂ ਬਣਾਉਣੀ। ਇਹ ਨਾ ਹੋਵੇ ਤੁਸੀਂ ਕਿਸੇ ਗੱਲ ਤੋਂ ਤਰਸਦੇ ਰਹੋ, ਜੋ ਮਰਜ਼ੀ ਬਣਾਓ।
ਪੁੱਤ, ਆਪਾਂ ਨਾ ਜੀਨ ਜੀ ਨਹੀਂ ਪਾਉਂਦੇ ਹੈਗੇ ਆ।
ਹਾਏ ਮੰਮਾ, ਤੁਸੀਂ ਪਾ ਨਾ ਲਿਓ ਕਿਤੇ, ਤੁਹਾਨੂੰ ਨਹੀਂ ਜੇ ਸੂਟ ਕਰਨੀ, ਤੁਹਾਨੂੰ ਸੂਟ ਹੀ ਜੱਚਦੇ ਆ। ਇਸ ਉਮਰ 'ਚ ਤੁਹਾਨੂੰ ਪੈਂਟ ਨਹੀਂ ਜੱਚਣੀ, ਤੁਸੀਂ ਨਾ ਪਾਇਓ।
ਹੈ ਪੁੱਤ, ਤੇਰੇ ਪਾਪਾ ਜੀ ਨਾ ਨੂਣ ਮਿਰਚ ਜਾਂ ਘੱਟ ਖਾਂਦੇ ਆ ਸਬਜ਼ੀ 'ਚ ਤੇ ਉਹ।
ਤੇ ਤੁਸੀਂ ਜ਼ਿਆਦਾ ਪਾਉਂਦੇ ਕਿਉਂ ਜੇ? ਤੁਸੀਂ ਘੱਟ ਲੂਣ ਮਿਰਚ ਪਾਓ। ਜੇ ਮੰਮਾ ਡਾਕਟਰ ਨੇ ਉਹਨਾਂ ਨੂੰ ਲੂਣ ਮਿਰਚ ਘੱਟ ਖਾਣ ਨੂੰ ਕਿਹਾ ਨਾ, ਤੁਸੀਂ ਘੱਟ ਹੀ ਪਾਉਣਾ। ਇਹ ਨਾ ਹੋਵੇ ਪਾਪਾ ਜੀ ਨੂੰ ਕੁਛ ਹੋ ਜੇ, ਫਿਰ ਤੁਹਾਡਾ ਨਾਂ ਲੱਗਣਾ ਜੇ। ਠੀਕ ਹੈ? ਹਾਂ, ਤੁਸੀਂ ਘੱਟ ਹੀ ਪਾਇਓ। ਚਲੋ ਮੈਂ ਚੱਲਦੀ ਹਾਂ ਨਾ।
ਨਹੀਂ ਨਹੀਂ, ਆਪਣੇ ਨਾ ਪੁੱਤ ਤੜਕੇ 4 ਵਜੇ ਉੱਠਣ ਦਾ ਰਿਵਾਜ ਹੈਗਾ।
ਹਾਏ।